ਫਗਵਾੜਾ ਦੇ ਮੁਹੱਲਾ ਪ੍ਰੀਤਨਗਰ ਦੇ ਰਹਿਣ ਵਾਲੇ ਇੱਕ ਬਜ਼ੁਰਗ ਵਿਅਕਤੀ ਨੇ ਮੁਹੱਲੇ ਦੇ ਰਹਿਣ ਵਾਲੇ ਕੁਝ ਵਿਅਕਤੀਆਂ ਉੱਪਰ ਪੁਰਾਣੀ ਰੰਜਿਸ਼ ਦੇ ਚੱਲਦਿਆਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਜ਼ਖਮੀ ਕਰਨ ਦੇ ਗੰਭੀਰ ਦੋਸ਼ ਲਗਾਏ ਹਨ। ਸਿਵਲ ਹਸਪਤਾਲ ਫਗਵਾੜਾ ਵਿਖੇ ਜੇਰੇ ਇਲਾਜ ਪੀੜਤ ਰਣਜੀਤ ਕੁਮਾਰ ਨੇ ਦੱਸਿਆ ਕਿ ਉਹ ਜਦੋਂ ਪਾਰਕ ਵਿੱਚ ਬੈਠਾ ਸੀ ਤਾਂ ਅੱਧੀ ਦਰਜਨ ਦੇ ਕਰੀਬ ਵਿਅਕਤੀਆਂ ਨੇ ਪੁਰਾਣੀ ਰੰਜਿਸ਼ ਦੇ ਚੱਲਦਿਆਂ ਹੀ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਨਾਲ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਉਨ੍ਹਾਂ ਦੱਸਿਆ ਕਿ ਝਗੜੇ ਦਾ ਮੁੱਖ ਬੀਤੇ ਦਿਨੀ ਉਸ ਦੇ ਪੋਤਿਆਂ ਦੀ ਲੜਾਈ ਉਨ੍ਹਾਂ ਨਾਲ ਹੋਈ ਸੀ, ਜਿਸ ਕਾਰਨ ਹੀ ਉਨ੍ਹਾਂ ਦਿਲ ਵਿੱਚ ਰੰਜਿਸ਼ ਰੱਖੀ ਤੇ ਉਸ ਦੇ ਹਮਲਾ ਕੀਤਾ। ਉਧਰ ਪੀੜਤ ਬਜ਼ੁਰਗ ਦੇ ਪੁੱਤਰ ਕਮਲ ਕੁਮਾਰ ਨੇ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉਧਰ ਝਗੜੇ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਸਤਨਾਮਪੁਰਾ ਦੇ SHO ਗੌਰਵ ਧੀਨ ਨੇ ਹਸਪਤਾਲ ਵਿਖੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਉਧਰ ਸਿਵਲ ਹਸਪਤਾਲ ਦੇ ਡਾਕਟਰ ਦਾ ਕਹਿਣਾ ਹੈ ਕਿ ਜ਼ਖਮੀ ਵਿਅਕਤੀ ਦਾ ਮੁੱਢਲਾ ਇਲਾਜ ਕੀਤਾ ਗਿਆ ਤੇ ਉਸ ਦੀ ਹਾਲਤ ਫਿਲਹਾਲ ਖਤਰੇ ਤੋਂ ਬਾਹਰ ਹੈ।
ਹਸਪੀਟਲ 'ਚ ਆਏ ਆ?
ਮਾਮਲਾ ਤਾਂ ਕੁਛ ਨਹੀਂ ਭਰਾਵਾ, ਮੈਂ ਤਾਂ ਬੈਠਿਆ ਸੀ ਇੱਥੇ ਪਾਰਕ 'ਚ, ਮੇਰਾ ਬੁਰਾ ਹਾਲ ਕਰਤਾ ਕੁੱਟ-ਕੁੱਟ ਕੇ। ਆਏ ਹਾਏ।
ਹਾਂਜੀ।
ਹਾਂ।
ਸਰ, ਕਿਵੇਂ ਕੁੱਟਿਆ?
ਕਿੰਨੇ ਕਿੰਨੇ ਵਿਅਕਤੀਆਂ ਨੇ ਤੁਹਾਡੇ 'ਤੇ ਹਮਲਾ ਕੀਤਾ?
ਪੰਜ ਛੇ ਬੰਦੇ ਸੀ ਮੈਨੂੰ ਪੰਜ ਛੇ ਬੰਦੇ ਸੀ, ਪੰਜ ਛੇ ਬੰਦੇ ਆਏ ਹੋਏ।
ਕਿਸ ਚੀਜ਼ ਨਾਲ ਹਮਲਾ ਕੀਤਾ?
ਉਹ ਰਾੜਾਂ ਨਾਲ ਕੀਤਾ, ਰਾੜਾਂ ਨਾਲ। ਆਏ।
ਕਿੰਨੇ ਕੁ ਵਜੇ ਹੋਇਆ ਇਹ ਹਾਦਸਾ?
ਹੁਣੀ ਬਸ ਕੋਈ ਅੱਧਾ 15-20 ਮਿੰਟ ਪਹਿਲਾਂ ਦੀ ਗੱਲ ਆ, ਬੈਠਿਆ ਸੀ ਇਹ ਸਾਡੇ ਇੱਥੇ ਪਾਰਕ 'ਚ ਹੀ, ਘਰ ਦੇ ਕੋਲ ਹੀ ਬੈਠਿਆ ਸੀ।
ਹੋਇਆ ਕਿੱਥੇ ਹੈ ਜੀ ਇਹ? ਪਾਰਕ ਕਿੱਥੇ ਹੈ ਤੇ ਕਿੱਥੇ ਰਹਿਣ ਵਾਲੇ ਆਪਾਂ?
ਪ੍ਰੀਤ ਨਗਰ ਦਾ ਹੈ।
ਅੱਛਾ ਜੀ, ਕੋਈ ਵਿਅਕਤੀ ਕੋਈ ਪਹਿਚਾਣ 'ਚ ਹੈ ਤੁਹਾਡੇ?
ਹਾਂ ਹਾਂ, ਪਛਾਣ 'ਚ ਹੀ ਆ ਉਹ, ਔਰ ਮੇਰੀ ਤਾਂ ਕਿਸੇ ਨਾਲ ਲੱਗਦੀ ਵੀ ਨਹੀਂ ਹੈਗੀ, ਉਹੀ ਆ, ਉਹਨਾਂ ਨੇ ਕੀਤਾ।
ਕਿਹੜੇ ਵਿਅਕਤੀਆਂ ਦੇ ਕੋਈ ਨਾਮ ਵਗੈਰਾ ਹੈ?
ਉਹ ਉਹ ਕ੍ਰਿਸ਼ਨ ਕੁਮਾਰ ਧੋਬੀ ਹੈਗਾ ਆਏ, ਉਹਦੇ ਯਾਰ ਦੋਸਤ ਹੈਗੇ, ਉਹ ਕੋਈ ਦੋ ਚਾਰ ਹੈਗੇ ਆ ਜਿਹੜਾ ਉਹ ਲੈ ਕੇ ਆਇਆ। ਉਹ ਨਾ ਨਾ, ਮੇਰੇ ਨਾਲ ਤਾਂ ਕੋਈ ਰੰਜਿਸ਼ ਨਹੀਂ ਹੈਗੀ।
ਕੋਈ ਪੁਰਾਣੀ ਰੰਜਿਸ਼ ਹੈ ਸਰ ਆਪਣੀ ਉਹਨਾਂ ਨਾਲ?
ਮੇਰੇ ਪੋਤਿਆਂ ਨਾਲ ਲੜਾਈ ਹੋਈ ਸੀ 5-4 ਦਿਨ ਪਹਿਲਾਂ, 4 ਤਰੀਕ ਨੂੰ।
ਹਾਂਜੀ। ਹਾਂਜੀ।
ਆਏ ਆਏ, ਬਸ ਉਹ ਲੜਾਈ ਹੋਈ ਸੀ, ਉਹਦੇ ਵੱਟੇ ਮੈਨੂੰ ਮਾਰਿਆ ਆਏ।
ਹਾਂਜੀ, ਹਾਂਜੀ। ਕੀ ਨਾਂ ਜੀ ਆਪਣਾ?
ਕਮਲ ਕੁਮਾਰ।
ਕਮਲ ਕੁਮਾਰ ਜੀ, ਅੱਜ ਸਿਵਲ ਹਸਪੀਟਲ 'ਚ ਆਏ, ਕੀ ਮਾਮਲਾ ਕੀ ਹੈ?
ਮੇਰੇ ਫਾਦਰ ਸਾਹਿਬ ਨੂੰ ਨਾ ਮਹੱਲੇ 'ਚ ਬੈਠੇ ਗਏ ਪਾਰਕ 'ਚ, ਉਹਨੂੰ ਇਕੱਲਿਆਂ ਨੂੰ ਦੇਖ ਕੇ ਮੁੰਡੇ ਕੁੱਟ ਗਏ।
ਕਿੰਨੇ ਵਿਅਕਤੀ ਸੀਗੇ?
ਚਾਰ ਪੰਜ ਜਣੇ ਸੀ ਉਹਨਾਂ ਦੇ, ਇੱਕ ਮਿੰਟ ਸਰ, ਚਾਰ ਪੰਜ ਬੰਦੇ ਸੀਗੇ, ਉਹਨਾਂ 'ਚੋਂ ਇੱਕ ਬੰਦਾ ਮੰਨੂ ਸੀਗਾ। ਧੋਬੀਆਂ ਦਾ, ਭਗਤਪੁਰੇ ਦਾ।
ਮਨੂ ਕੌਣ ਆ? ਕਿੱਥੇ ਦਾ ਰਹਿਣ ਵਾਲਾ? ਅਤੇ ਤੁਸੀਂ ਕਿੱਥੇ ਦੇ ਰਹਿਣ ਵਾਲੇ ਆ?
ਮੈਂ ਪ੍ਰੀਤ ਨਗਰ।
ਪ੍ਰੀਤਨਗਰ।
ਹੂੰ।
ਅਤੇ ਲੜਾਈ ਦਾ ਕਾਰਨ ਕੀ ਹੈ?
ਲੜਾਈ ਇਹਨਾਂ ਦੀ ਪਹਿਲਾਂ ਚੱਲਦੀ ਸੀ, ਉਦੋਂ ਪਿਛਲੀ ਵਾਰ ਛਡਾਉਂਦੇ ਹੀ, ਉਹ ਛਡਾਉਣ ਦੇ ਚੱਕਰ 'ਚ ਬਾਪੂ ਨੂੰ ਖਿਜਬਾਜੀ ਖੁੰਦਕਬਾਜੀ ਰੱਖ ਗਿਆ।
ਹੂੰ।
ਉਹ ਇਸ ਕਰਕੇ ਉਹਨਾਂ ਨੂੰ ਫੇਰ ਕੁੱਟ ਗਏ।
ਦੁਬਾਰਾ ਕੁੱਟ ਗਿਆ?
ਹਾਂਜੀ।
ਅਤੇ ਕਿਸ ਚੀਜ਼ ਨਾਲ ਵਾਰ ਕੀਤਾ?
ਖੰਡੇ ਖੁੰਡੇ ਮਾਰੇ ਆ ਜੀ, ਦਾਤ ਦੂਤ ਮਾਰੇ ਆ।
ਹੈਂ? ਅੱਛਾ ਜੀ।
ਲੱਤਾਂ ਲੁੱਤਾਂ ਬਾਹਾਂ ਬੂਹਾਂ ਚੰਗੀਆਂ ਭੰਨੀਆਂ।
ਕੰਡੀਸ਼ਨ ਕਿੱਦਾਂ, ਠੀਕ ਆ ਜੀ?
ਮਾੜੀ ਹਾਲੇ ਤਾਂ।
ਅਤੇ ਪੁਲਿਸ ਕੰਪਲੇਂਟ ਕੀਤੀ ਮਾਮਲੇ ਨੂੰ ਲੈ ਕੇ?
ਹਾਂਜੀ, ਦੱਸਿਆ ਉਹਨੇ ਫੋਨ ਕੀਤਾ ਜੀ।
ਫੋਨ ਆਇਆ ਸੀਗਾ ਜੀ ਵੀ ਰਣਜੀਤ ਕੁਮਾਰ ਨੇ ਇੱਥੋਂ ਪ੍ਰੀਤਨਗਰ ਦੇ ਲਾਗੇ ਰਹਿੰਦੇ ਨੇ ਅਤੇ ਵਧੀਆ ਇਨਸਾਨ ਨੇ ਉਹ। ਉਹਦੇ ਰਿਗਾਰਡਿੰਗ ਫੋਨ ਆਇਆ ਸੀ ਵੀ ਉਹਦੇ ਕੋਈ ਅਨਨੋਨ ਬੰਦੇ ਆ ਕੇ ਸੱਟਾਂ ਮਾਰ ਗਏ। ਕਿਸੇ ਇੱਕ ਬੰਦੇ ਦਾ ਉਹਨੂੰ ਨਾਮ ਪਤਾ। ਬਾਕੀ ਹੁਣ ਬਿਆਨ ਲਿਖਦੇ ਆ ਜੀ, ਜੋ ਬਿਆਨ ਲਿਖਾਉਣਗੇ ਉਹਦੇ ਹਿਸਾਬ ਨਾਲ ਕਾਰਵਾਈ ਕਰ ਦਾਂਗੇ।
ਸਰ, ਕੋਈ ਪਹਿਚਾਣ ਹੋਈ ਇਹਨਾਂ ਨੂੰ?
ਕਿਸੇ ਇੱਕ ਮੁੰਡੇ ਦਾ ਉਹਨਾਂ ਨੂੰ ਨਾਮ ਪਤਾ ਹੈ, ਫਿਰ ਉਹ ਲਿਖਵਾਉਂਦੇ ਨੇ ਬਿਆਨ 'ਚ, ਜੋ ਉਹ ਬਿਆਨ ਲਿਖਾਉਣਗੇ ਉਹਦੇ ਹਿਸਾਬ ਨਾਲ ਕਾਨੂੰਨੀ ਕਾਰਵਾਈ ਕਰ ਦਾਂਗੇ ਜੀ।
ਮਾਮਲਾ ਕੀ ਜਿਹੜਾ ਸਿਵਲ ਹਸਪੀਟਲ 'ਚ ਅੱਜ ਇੱਕ ਵਿਅਕਤੀ ਆਇਆ?
ਇੱਕ ਵਿਅਕਤੀ ਲਿਆਂਦਾ ਗਿਆ ਜੀ।
ਹਾਂਜੀ, ਸਾਡੇ ਕੋਲ ਰਣਜੀਤ ਕੁਮਾਰ ਨਾਮ ਦੇ ਵਿਅਕਤੀ ਆਏ ਨੇ, ਜਿਹਦੀ ਅਲੈਜ ਹਿਸਟਰੀ ਹੈਗੀ ਹੈ ਅਸੌਲਟ ਦੀ, ਤੇ ਪੇਸ਼ੈਂਟ ਦੇ ਅਸੀਂ ਐਮਐਲਆਰ ਕਰ ਦਿੱਤੀ ਗਈ ਹੈ ਤੇ ਪੁਲਿਸ ਸੂਚਨਾ ਭੇਜ ਦਿੱਤੀ ਗਈ ਹੈ। ਪੇਸ਼ੈਂਟ ਨੂੰ ਐਡਮਿਟ ਕਰ ਲਿਆ ਅਸੀਂ।
ਸਰ, ਕੰਡੀਸ਼ਨ ਕਿੱਦਾਂ ਪੇ?
ਫਿਲਹਾਲ ਸਟੇਬਲ ਹੈ।